ਜਿੰਨਾ ਸਮਾਂ ਮੈਂ ਦੱਸਣਾ ਸੱਜੇ ਹੱਥ ਵਾਲੀ ਦਾ ਨਾਮ ਆ। ਇਹ ਸਰਦਾਰ ਹਾਕਮ ਸਿੰਘ ਜੀ ਬੋਪਾਰਾਏ, ਇਹ ਸਰਦਾਰ ਹਾਕਮ ਸਿੰਘ ਜੀ ਬੋਪਾਰਾਏ ਤੇ ਨਾਲ ਸੀ ਬਾਈ ਬਿੰਦ, ਪਿੰਡ ਆ ਜਰਤੌਲੀ। ਇਹ ਜਰਤੌਲੀ ਵਾਲਾ ਬੱਚਾ ਹਾਕਮ ਸਿੰਘ ਜੀ ਬੋਪਾਰਾਏ ਤੇ ਮੇਰੇ ਪਿੰਡ ਵਾਲਾ ਗੱਭਰੂ ਦੀਪਾ ਸੀ ਗੁੱਜਰਾਲ ਪਿੰਡ ਦਾ, ਇਹਨੂੰ ਭਜਾਉਣ ਵਾਲਾ। ਪਹਿਲੀ ਗੱਡੀ ਬਾਈ ਜੀ ਟਰੈਕ ਦੇ ਉੱਤੇ ਬੋਪਾਰਾਏ ਕਲਾਂ ਦੇ ਉੱਤੇ ਭੱਜ ਗਈ ਆ। ਤੇ ਕੌਣ ਅੱਜ ਦਾ ਮੇਲਾ ਲੁੱਟ ਕੇ ਲੈ ਕੇ ਜਾਂਦਾ, ਜਿੱਤ ਕੇ ਲੈ ਕੇ ਜਾਂਦਾ, ਖੁਸ਼ੀਆਂ ਬਖੇਰ ਕੇ ਲੈ ਕੇ ਜਾਂਦਾ, ਤੇ ਅੱਜ ਵੀ ਉਹ ਪਤਾ ਲੱਗੂਗਾ। ਤੇ ਕਈ ਕਹਿੰਦੇ ਹਾਰਿਆ ਹੋਇਆਂ ਨਾਲੋਂ, ਜਿੱਤਿਆ ਹੋਇਆਂ ਨਾਲੋਂ ਹਾਰੇ ਹੋਏ ਦੀ ਵੱਧ ਚਰਚਾ ਹੁੰਦੀ ਆ ਵੀ ਹਾਂ ਫਲਾਨਾ ਗਊ ਦਾ ਜਾਇਆ ਭੱਜਿਆ। ਇਹੋ ਜਿਹਾ ਵੀ ਕੋਈ ਪਸ਼ੂ ਆਊਗਾ ਜਿਹੜੇ ਤੁਹਾਡੇ ਨਗਰ ਨਿਵਾਸੀ ਸਰਦਾਰ ਆ ਗਏ ਬਈ ਮੇਜਰ ਸਿੰਘ ਹੋਣੀ ਖੜੇ ਆ ਵੀ ਆਹ ਬੱਚੇ ਨੇ ਦੌੜ ਲਾ ਕੇ ਸਵਾਦ ਲਿਆ। ਤਾਂ ਜਿੱਤਣਾ ਹਾਰਨਾ ਬਾਈ ਜੀ ਕਰਮਾਂ ਦੀ ਗੱਲ ਆ, ਪਰ ਸਵਾਦ ਆ ਜਿਹੜਾ ਇਹ ਲੈਣ ਆਏ ਆ, ਉਹਦਾ ਨਜ਼ਾਰਾ ਵੱਖਰਾ ਹੋਊਗਾ।
ਖੇਡ ਮੇਲਾ ਪਿੰਡ ਬੋਪਾਰਾਏ ਕਲਾਂ ਦਾ।
ਅਪ 27 ਸੈਕਿੰਡ 62 ਪੁਆਇੰਟ ਆ ਜੀ। 27 ਇਹ ਪਿੰਦਰੀ ਢੱਟ, ਰਾਜਦੀਪ ਢੱਟ, ਜਗਦੀਪ ਢੱਟ, ਸੁਰਿੰਦਰ ਸਿੰਘ ਜੀ ਸਰਪੰਚ ਢੱਟ।
ਸੈਕਿੰਡ 62। 27 ਸੈਕਿੰਡ 62
ਇਹ ਦੋਨੇ ਬੱਚੇ ਪਿੰਡ ਢੱਟਾਂ ਦੇ, ਇਹ ਭਾਈਚਾਰੇ ਦੇ ਭੱਜਿਆ ਵੀਰੋ, ਤੇ ਜਿੱਥੇ ਵੱਡਾ ਸਤਿਕਾਰ ਆ। ਤੇ ਇਹਨੂੰ ਭਜਾਉਣ ਵਾਲਾ ਮੋਗੇ ਜ਼ਿਲ੍ਹੇ ਦਾ ਪਿੰਡ ਰਾਮਾ, ਉੱਥੋਂ ਦਾ ਗੱਭਰੂ ਇਹ ਸਰਜੀਤ ਆ, ਸਰਜੀਤ ਰਾਮੇ ਵਾਲਾ। ਇਹ ਬੋਪਾਰਾਏ ਕਲਾਂ ਦੀ ਵੀਰੋ ਅੱਜ ਚੈਂਪੀਅਨਸ਼ਿਪ ਆ, ਸਾਰੀ ਕਰੀਮ ਪਹੁੰਚੀ ਹੋਈ ਆ। ਤੇ ਅੱਜ ਉਹ ਲੈ ਜਾਣਗੇ, ਕਾਹਨੂੰ ਕਾਹਲੀ ਕਰਦਾ, ਪੈਸਾ ਕੋਈ ਨਹੀਂ ਛੱਡ ਕੇ ਜਾਂਦਾ। ਚੰਨੀ ਬੋਪਾਰਾਏ, ਕਰਨ ਬੋਪਾਰਾਏ। ਸੋ ਇਹ ਘਰ ਦਾ ਜੁੱਟ ਬਾਈ ਜੀ, ਇਕੱਠਾ ਭਾਈਚਾਰਾ। ਅੱਗੇ ਗੱਲ ਚੱਲਦੀ ਸੀ ਬਲਦ ਲਾਣੇ ਦੀ ਤੇ ਧੀ ਘਰਾਣੇ ਦੀ, ਗੱਲ ਅੱਜ ਵੀ ਉਹੀ ਆ। ਅੱਜ ਬਾਈ ਜੀ ਗੱਲ ਇੰਨਾ ਫਰਕ ਪੈ ਗਿਆ, ਮਿੱਤਰ ਦੋਸਤ ਪਰਿਵਾਰਕ ਸਾਂਝ ਵਾਲੇ ਬੰਦੇ, ਅਗਲਾ ਕਹਿੰਦਾ ਵੀ ਫਲਾਨੇ ਖਾਨਦਾਨ ਦਾ ਬਲਦ ਬੰਦਾ ਭਜਾਉਂਦਾ ਸੀ, ਫਲਾਨਾ ਖਾਨਦਾਨ, ਤੇ ਆਪਾਂ ਇਕੱਠੇ ਹੋ ਕੇ ਆ ਗਈ ਬਾਈ। ਰਾਜੇ, ਇੰਨੀ ਛੇਤੀ ਨਾ ਤੂੰ ਆ ਗਈ ਕਹੀਂ, ਕਿਉਂਕਿ ਹਜੇ ਸਵਾਦ ਲੈ ਤੂੰ ਚਾਹ ਦੀਆਂ। ਛੇਵਾਂ ਗਲਾਸ ਪੀ ਗਿਆ ਰਾਜਾ ਚਾਹ ਦਾ, ਸਵਾਦ ਲਿਆਂਦਾ ਪਿਆ ਵਾ।
ਆਹ ਦੇਖਦੇ ਆਂ ਬਾਈ ਕਿੰਨੇ ਟਾਈਮ 'ਚ ਕੱਢਦਾ। ਜੋੜੀ ਚੰਗੀ ਆ, ਚਾਲਕ ਵੀ ਪੂਰਾ ਜ਼ੋਰ ਲਾਇਆ ਚਾਲਕ ਦਾ।
24 ਸੈਕਿੰਡ 56 ਪੁਆਇੰਟ।
24 24 ਸੈਕਿੰਡ 56 ਪੁਆਇੰਟ।
ਰਾਜੇ, ਖੜਕਦੀ ਆ ਗੱਲ ਇਹਨੇ। ਇਹ ਬਾਈ ਜੀ ਛੋਟਾ ਬੱਚਾ ਉਰਲੇ ਪਾਸੇ ਕਮਾਲ ਸਿੰਘ ਜੀ, ਤੁਹਾਡੇ ਗੁਆਂਢੀ ਪਿੰਡ ਦਾ ਢੱਟਾਂ ਦਾ ਭੱਜਿਆ ਵਾ। ਇਹ ਵੀ ਪਰਦੇਸ ਚ ਵਸਦੇ ਇਹਨਾਂ ਦੇ ਤਾਏ ਚਾਚੇ। ਤੇ ਪਰਲੇ ਪਾਸੇ ਇਹ ਧਰੂ ਦੌਧਰ ਆ, ਦੌਧਰ ਪਿੰਡ ਦਾ ਧਰੂ ਆ, ਤਾਰੀ ਲੀਰਾਂ ਦਾ ਕਮਲ ਮੁੰਡਾ ਹੁਣੇ ਲੰਘ ਕੇ ਗਿਆ ਪਿੰਡ ਹਮਾਂਜੂਪੁਰ ਦਾ, ਡਾਕਟਰ ਬਲਵਿੰਦਰ ਹਮਾਂਜੂਪੁਰ, ਯਾਦੀ
ਸਰਪੰਚ ਪਿੰਡ ਵਾਲਿਆਂ ਦਾ ਇਹ
ਸਰਹੰਦ ਦੇ ਕੋਲੇ ਪਿੰਡ ਆ।
ਭਵਨੀ ਹਿਮਾਯੂਪੁਰ, ਡਾਕਟਰ ਬਲਵਿੰਦਰ ਸਿੰਘ ਜੀ ਹਿਮਾਯੂਪੁਰ, ਬਿੰਦਰ ਸਿੰਘ ਸੇਖਾ, ਇਹ ਇਹਨਾਂ ਦਾ ਜੁੱਟ ਭੱਜ। ਅਪ 24 ਸੈਕਿੰਡ 88 ਪੁਆਇੰਟ ਆ ਬਾਈ ਜੀ, 24:88। ਇਹ ਬਾਈ ਜੀ ਮਲੇਰਕੋਟਲਾ ਖੰਨਾ ਰੋਡ, ਪਿੰਡ ਰੁੜਕੀ ਆ, ਉੱਥੋਂ ਦੇ ਇਹ ਬਾਈ ਪੀਤੀ ਹੋਣੀ, ਬਾਈ ਸੁੱਖੀ ਹੋਣੀ, ਨਿਰਭੈ ਹੋਣੀ, ਹਰਪ੍ਰੀਤ ਹੋਣੀ, ਮਿੱਡਾ ਪੰਚ, ਇਹ ਦੋਨੇ ਬੱਚੇ ਰੁੜਕੀ ਪਿੰਡ ਦੇ ਭੱਜੇ ਆ। ਗੱਜਣ ਮਾਜਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਿੰਡ ਆ ਰੁੜਕੀ, ਉੱਥੋਂ ਦੇ ਇਹ ਗੱਭਰੂ ਨਿਮਰਤਾ ਵਾਲੇ ਮੁੰਡੇ ਆ ਬਾਈ ਜੀ। ਤੇ ਪ੍ਰਮਾਤਮਾ, ਜਿਵੇਂ ਮੈਂ ਤੁਹਾਨੂੰ ਗੱਲ ਦੱਸਦਾ, ਇਹ ਬੰਦੇ ਬਾਈ ਜੀ ਕਰਨ ਹੋਣਾਂ ਨੂੰ ਊਈਂ ਨਹੀਂ ਲੋਕ ਯਾਦ ਕਰਦੇ। ਛੋਟੀ ਉਮਰ ਆ, ਪਰ ਭਾਈਚਾਰਕ ਸਾਂਝ ਵੱਡੀ ਬਣਾਈ ਹੋਈ ਆ। ਖੇਡ ਦੇ ਵਿੱਚ ਕਹਿੰਦੇ ਅੱਖ ਬਾਜ ਵਰਗੀ, ਨਿਮਰਤਾ ਸਾਧ ਵਰਗੀ। ਸੋ ਪ੍ਰਮਾਤਮਾ ਵੀਰੋ, ਤੇ ਜਿੱਥੇ ਉਹ ਗੱਲ ਹੈ, ਚੱਲਦਾ ਹੋਇਆ ਮੁਕਾਬਲਾ, ਸਿਕੰਦਰ ਵੀ ਅਖੀਰ ਦੇ ਵਿੱਚ ਹੱਥ ਬਾਹਰ ਕੱਢ ਗਿਆ ਸੀ ਵੀ ਕੁਛ ਨਹੀਂ ਬਣਿਆ ਗੱਲ। ਦੁਨੀਆ ਜਿੱਤ ਕੇ ਵੀ ਖਾਲੀ ਹੱਥ ਆ। ਵੀਰੋ, ਜਿਹੜੀਆਂ ਮੁਹੱਬਤਾਂ ਨੇ, ਪਿਆਰ ਆ, ਤੇ ਸਾਬਕਾ ਸਰਪੰਚ ਸਾਹਿਬ ਜਿਨ੍ਹਾਂ ਨੇ 21,000 ਰੁਪਈਆ, ਸਰਦਾਰ ਇੰਦਰਜੀਤ ਸਿੰਘ ਜੀ, ਬਹੁਤ ਧੰਨਵਾਦ ਬਾਈ ਜੀ ਦਾ। ਆ ਗਈ ਬਾਈ। ਬਾਈ ਜੀ, ਆਹ ਸਾਹਮਣੇ ਵੱਟ ਤੇ ਨਾ ਖੜੋ। ਸੋਮੇ ਵੀਰ, ਥੋੜਾ ਜਿਹਾ ਤਾਂ ਗਾਹਾਂ ਲੰਘੋ। ਦੇਖੋ, ਆ ਜਾਂਦਾ, ਆ ਜਾਂਦਾ, ਆ ਜਾਂਦਾ।
ਓਏ ਹੋਏ ਹੋਏ, ਧੱਕਾ ਮਾਰਦਾ।
ਅਪ 26 ਸੈਕਿੰਡ 31 ਪੁਆਇੰਟ, 26:31। ਤਾਰੀ ਜੀਰਖ, ਇਹ ਪੀਰਾ ਬਾਈ ਜੀ ਜੀਰਖ ਤੇ ਨਾਲ ਪੀਤੀ, ਇਹ ਬਾਈ ਜੀ ਪੀਤੀ ਪਿੰਡ ਬੱਸੀਆਂ, ਇਹ ਬੱਸੀਆਂ ਵਾਲੇ ਪੀਤੀ ਦਾ ਭੱਜਿਆ ਵਾ। ਤੇ ਦੇਖਦੇ ਆ ਵੀਰੋ ਮੁਕਾਬਲਾ। ਬਾਈ ਜੀ, ਮੇਰਾ ਧਿਆਨ ਝੰਡੀ ਕੰਨੀ ਰਹਿਣਾ, ਬੋਲ ਦੋ, ਮੇਰੇ ਕੰਨ ਤੁਹਾਡੇ ਬੰਨੇ ਆ।
ਬਾਈ ਜੀ, ਅੱਜ ਪਿੰਡ ਬੋਪਾਰਾਮਾ ਕਲਾਂ ਬੈਲ ਗੱਡੀਆਂ ਦੀਆਂ ਦੌੜਾਂ ਚੱਲਦੀਆਂ, ਇੱਥੇ ਪਹੁੰਚੇ ਆ। ਪਹਿਲਾਂ ਤੁਸੀਂ ਵੀਡੀਓ 'ਚ ਦੇਖ ਲਏ ਹੋਣੇ ਆ, ਚਾਰ ਪੰਜ ਜੋੜੇ ਛੱਡੇ ਆ, ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਹੁਣ ਦੂਜੀ ਸ਼ਿਫਟ ਦੀ ਤਿਆਰੀ ਆ ਤੇ ਪਹਿਲੀ ਸ਼ਿਫਟ ਵਾਲੇ ਬਲਦ ਭੱਜ ਹਟੇ। ਬਹੁਤ ਦੂਰੋਂ ਦੂਰੋਂ ਗੱਡੀਆਂ ਪਹੁੰਚੀਆਂ ਹੋਈਆਂ। ਹਲੇ ਤੱਕ ਦਾ ਬੈਸਟ ਸਮਾਂ 24 ਸੈਕਿੰਡ ਰਿਹਾ ਵਾ, 24 ਸੈਕਿੰਡ ਕੁਛ ਪੁਆਇੰਟ, ਮੈਨੂੰ ਐਗਜ਼ੈਕਟ ਪੁਆਇੰਟਾਂ ਦਾ ਨਹੀਂ ਪਤਾ ਕਿੰਨੇ ਆ, ਯਾਨੀ 24 ਸੈਕਿੰਡ ਦਾ ਸਮਾਂ ਰਿਹਾ ਬੈਸਟ। ਬਾਕੀ ਕਿੰਨੇ ਕਿੱਲੇ ਆ ਬਾਬਾ ਜੀ, ਕਿੰਨੇ ਕਿੱਲਿਆਂ 'ਚ ਭੱਜ ਰਹੇ ਅੱਜ?
ਪਤਾ ਨਹੀਂ ਵੀਰੇ, ਪੰਜ ਹੋਊ।
ਹਾਂਜੀ?
ਪੰਜ ਹੋਊ।
5 ਕਿੱਲੇ ਆ?
ਹਾਂਜੀ।
ਤੁਹਾਡਾ ਬੋਪਾਰਾਮਾ ਪਿੰਡ ਆ ਜੀ?
ਨਹੀਂ, ਪੰਡੋਰੀ ਪਿੰਡ ਆ ਮੇਰਾ।
ਕਿੰਨਵੀਂ ਦੌੜ ਆ ਇਹ ਅੱਜ ਟੂਰਨਾਮੈਂਟ?
ਇਹ ਪਹਿਲਾ ਰਾਊਂਡ ਚੱਲਿਆ, 10 ਦੌੜਾਂ।
ਨਹੀਂ, ਨਹੀਂ, ਕਿੰਨਵਾਂ ਯਾਨੀ ਕਿ ਬੈਲ ਗੱਡੀਆਂ ਦੀ ਦੌੜ?
10 ਭੱਜ ਚੁੱਕੀਆਂ।
ਸਮਝੇ ਨਹੀਂ ਗੱਲ, ਕਿੰਨਵਾਂ ਕੱਪ ਆ ਕਹਿ ਲਓ ਇੱਕ ਤਰ੍ਹਾਂ ਦਾ?
ਆਏ ਨਹੀਂ ਪਤਾ ਵੀਰੇ ਕਿੰਨਵਾਂ ਕੱਪ ਆ ਇਹਨੂੰ ਤਾਂ।
ਅੱਛਾ, ਅੱਛਾ, ਅੱਛਾ।
ਚਿਰ ਹੋ ਗਿਆ ਭੱਜਿਆਂ ਨੂੰ।
ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ। ਬਾਕੀ ਤੁਹਾਨੂੰ ਹੁਣ ਦੂਜੇ ਰਾਊਂਡ ਦੀਆਂ ਗੱਡੀਆਂ ਇੱਥੋਂ ਨੇੜੇ ਹੋ ਕੇ ਦਿਖਾਉਂਦੇ ਆ ਵੀ ਕਿਹੜਾ ਕਿਵੇਂ ਕਿੰਨਾ ਸਮਾਂ ਬੈਸਟ ਲਾਉਂਦਾ। ਪਹਿਲੇ ਸ਼ਿਫਟ ਦਾ ਸਮਾਂ 24 ਸੈਕਿੰਡ ਬੈਸਟ ਰਿਹਾ। ਲਓ ਵੀ ਮਿੱਤਰੋ, ਦੂਜੇ ਰਾਊਂਡ ਦੀ ਹੋ ਗਈ ਤਿਆਰੀ। ਗੱਡੀਆਂ ਸਾਰੀਆਂ ਇੱਧਰ ਆ ਗਈਆਂ ਤੇ ਲਾਈਨ ਲੱਗੀ ਆਉਂਦੀ ਆ। ਬਲਦਾਂ ਹੀ ਤੁਸੀਂ ਦੇਖੀ ਜਾਂਦੇ ਹੋ। ਹੁਣ ਦੂਜੇ ਰਾਊਂਡ 'ਚ ਦੇਖਦੇ ਹੋ ਕਿਹੜਾ ਕਿੰਨਾ ਸਮਾਂ ਬੈਸਟ ਲਾਉਂਦਾ। ਬਲਦ ਆ ਗਏ ਸਾਰੇ। ਇੱਕ ਰਾਊਂਡ 'ਚ ਕਿੰਨੇ ਆਪਣੇ ਬੰਟੀ? ਪਹਿਲੀ ਸ਼ਿਫਟ 'ਚ 10 ਭੱਜਿਆ, ਦੂਜੀ 'ਚ ਵੀ 10 ਸੀ?
ਨਹੀਂ, ਕਦੇ 10 ਹੁੰਦੇ ਆ, ਕਦੇ 15।
ਅੱਛਾ, ਅੱਡ ਅੱਡ ਹੁੰਦਾ ਹੈ ਹਿਸਾਬ ਕਿਤਾਬ ਇਹ, ਠੀਕ ਆ। ਪਹਿਲੀ ਸ਼ਿਫਟ 'ਚ 10 ਬਲਦ ਭੱਜੇ ਸੀ ਤੇ 24 ਸੈਕਿੰਡ ਦਾ ਸਮਾਂ ਬੈਸਟ ਰਿਹਾ। ਹੁਣ ਦੂਜੀ ਸ਼ਿਫਟ 'ਚ ਆਪਾਂ ਦੇਖਦੇ ਹਾਂ ਕਿੰਨਾ ਸਮਾਂ ਬੈਸਟ ਰਹਿੰਦਾ। ਆ ਜਾਓ, ਬਾਕੀ ਨਾਲ ਦੀ ਨਾਲ ਦੇਖਦੇ ਹਾਂ ਕੀ ਬਣਦਾ। ਆਹ ਦੇਖ ਲਓ ਬਾਈ ਬਲਦ, ਬਲਦ ਸਾਰੇ ਹੀ ਵਧੀਆ ਆਏ ਆ। ਆਹ ਫਿਰਦਾ, ਇਹ ਆ ਗਿਆ ਪਿੰਡ ਘੁਲਾਲ। ਬਹਿੜਾ ਇੱਕ ਤੋਂ ਇੱਕ ਵੱਧ ਕੇ ਆ ਬਾਈ ਹੁਣਾਂ ਕੋਲ, ਸਾਰਿਆਂ ਕੋਲੇ। ਬਾਕੀ ਜਿੱਤ ਕਰਮ ਵਾਲੇ ਨੂੰ ਮਿਲਣੀ ਆ, ਦੇਖਦੇ ਆ। ਕਿਵੇਂ ਬਹਿੜੇ ਜੋੜਦੇ ਆ, ਕਿੰਨੀ ਮਿਹਨਤ ਲੱਗਦੀ ਆ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਨਾਲ ਦੀ ਨਾਲ ਵੀਡੀਓ 'ਚ। ਉਹਦੇ ਵਾਂਗੂ ਦੂਜੇ ਵਾਂਗੂ ਆਪਣਾ ਹਿੰਦੀ 'ਚ ਸਵਾਲ ਵਾਂਗੂ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਠੀਕ ਆ ਬਾਈ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਨਾਲ ਜੁੜੇ ਰਹੋ। ਪਹਿਲੀ ਸ਼ਿਫਟ ਦੀਆਂ ਬਾਈ 10 ਗੱਡੀਆਂ ਭੱਜ ਹਟੀਆਂ, ਹੁਣ ਦੂਜੀ ਸ਼ਿਫਟ ਦੀ ਤਿਆਰੀ ਆ। ਆਜੋ ਤੁਹਾਨੂੰ ਨੇੜਿਓਂ ਦਿਖਾਉਂਦੇ ਆ ਮਾਹੌਲ ਚਾਲ ਸਾਰਾ।
ਸਾਰੇ ਜਿਹੜਾ ਦੂਈ ਜਰਸੀ ਆ ਗਈ। ਦੂਈ ਆ? ਮਗਰ ਤਾਂ ਕਰਦੇ ਕੋਈ ਨਹੀਂ ਹੈਗਾ, ਫਿਰ ਤਾਂ ਕੰਮ ਲੋਟ। ਸਾਂਭ ਕੇ ਰੱਖੀਂ ਕੈੜਾ। ਠੀਕ ਹੈ ਜੀ।
ਬਲਦ ਜੋੜਨ ਦਾ ਕੰਮ ਵੀ ਬਹੁਤ ਔਖਾ ਬਾਈ, ਹੈ ਨਾ?
ਬਹੁਤ ਔਖਾ ਜੀ।
ਸਾਰਿਆਂ ਨਾਲੋਂ ਵੱਧ ਸੰਘਰਸ਼ ਇੱਥੇ ਹੀ ਆ।
ਸਿਰੇ ਤੇ ਔਖਾ ਹੈ।
ਵਿਚਰ ਜਾਂਦੇ ਆ ਇਕੱਠ ਦੇਖ ਕੇ। ਆਪਣਾ ਭੱਜਣਾ ਬਾਈ ਬਲਦ? ਕਿਹੜਾ ਪਿੰਡ?
ਮਤੋਤਾ ਜੀ।
ਮਤੋਤਾ? ਇਹ ਕਿੱਥੇ ਪੈਂਦਾ ਜੀ?
ਚਮਕੌਰ ਸਾਹਿਬ ਤੋਂ।
ਚਮਕੌਰ ਸਾਹਿਬ ਤੋਂ ਆਏ ਆ। ਚਮਕੌਰ ਸਾਹਿਬ ਤੋਂ ਬੰਦੇ ਆਏ ਹੋਏ ਆ, ਬਾਈ ਹੁਣਾਂ ਨੇ ਛੱਡਣਾ ਬਲਦ ਆਪਣਾ।
ਨਹੀਂ, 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 ਉਹ ਤਾਂ ਹੋਰ।
ਬੜੀ ਮਿਹਨਤ ਇਹਨਾਂ ਨੇ, ਡਾਕਟਰੀ ਬਹੁਤ ਕਰਦੇ ਦੋਨੇ ਮਿਲ। ਤੀਜੀ ਚੌਥੀ ਦੋ।
ਪਹਿਲੀ ਜੋੜੀ ਤਿਆਰੀ ਆ। ਲੈ ਬਾਈ, ਆ ਜਾਓ ਫਿਰ।
ਆ ਗਏ ਬਾਈ ਹੁਣੀ। ਅੰਕਲ, ਕਿਵੇਂ ਹੋ?
ਠੀਕ ਆ।
ਕਾਇਮ ਹੋ? ਆਪਣਾ ਕਦੋਂ ਭੱਜਣਾ?
ਨਹੀਂ, ਆਪਾਂ ਨਹੀਂ ਲਿਆ ਬੱਚਿਆਂ ਦੇ।
ਲਿਆਂਦਾ ਨਹੀਂ?
ਬਹੁਤ ਆ ਇਹ ਬੱਚਿਆਂ ਚ।
ਅੱਛਾ ਅੱਛਾ, ਇਹ ਵੱਡੇ ਬਲਦ ਭੱਜਣੇ ਅੱਜ। ਠੀਕ ਆ, ਠੀਕ ਆ। ਕੀ ਕੀ ਹਿਸਾਬ ਕਿਤਾਬ ਆ? ਕਿੰਨੇ ਕਿੱਲਿਆਂ ਦੀ ਵਾਟ ਅੱਜ?
4.5 ਦੀ ਬਾਤ।
3.5 ਕਿੱਲਿਆਂ ਦੇ ਭੱਜਦੇ ਆ?
4.5।
4.5 ਕਿੱਲੇ, ਠੀਕ ਆ।
ਆਹ ਤੁਹਾਡਾ ਨਹੀਂ ਟਾਈਮ।
ਇਹ ਖੀਰੇ ਆ ਸਾਰੇ?
ਨਾ, ਵੱਡੇ ਬਹੁਤ।
ਵੱਡੇ ਬਲਦ ਆ।
ਚੋਗੇ ਸੀ।
ਠੀਕ ਆ। ਇਹਨਾਂ ਨੂੰ ਕੀ ਕਹਿੰਦੇ ਆ ਵੱਡੇ ਬਲਦਾਂ ਨੂੰ?
ਵੱਡੇ ਬਹੁਤ ਕਹਿੰਦੇ ਆ ਉਹਨਾਂ, ਉਹ ਖੀਰੇ ਦੋਗੇ ਕਹਿੰਦੇ ਉਹਨਾਂ।
ਉਹ ਖੀਰੇ ਦੋਗੇ ਆ। ਅੱਛਾ, ਇਹ ਵੱਡੇ ਬਲਦ ਬਸ ਸਿੱਧਾ ਹੀ ਕਹਿ ਦਿੰਦੇ ਪੰਜਾਬੀ 'ਚ। ਆਪਣੇ ਵਾਲਾ ਫਿਰ ਛੋਟਾ ਆ ਨਾ ਬਲਦ।
ਹਾਂ, ਖੀਰੇ ਆ।
ਆਪਾਂ ਲਾਇਆ ਨੰਬਰ ਕੋਈ?
ਨਹੀਂ ਨਹੀਂ, ਹਜੇ ਨਹੀਂ, ਇਹ ਤਾਂ ਨਵੇਂ ਕੱਢੇ ਆ।
ਕਿੰਨਾ ਲੱਗ ਗਿਆ ਵੀਰ? ਨਹੀਂ, 65 ਕਿੰਨੇ ਲੱਗੇ?
22 ਸੈਕਿੰਡ ਲਾਗੇ, ਬਹੁਤ ਵਧੀਆ। 22 ਸੈਕਿੰਡ ਲੱਗ ਗਏ ਬਾਈ, ਰਿਕਾਰਡ ਹੋ ਗਏ 22 ਸੈਕਿੰਡ। ਹੁਣ ਤੱਕ ਦੇ ਟੂਰਨਾਮੈਂਟ ਦਾ ਬੈਸਟ ਲੱਗ ਗਏ, ਯਾਨੀ ਕਿ ਸਮਾਂ 22 ਸੈਕਿੰਡ। 22 ਤੋਂ ਉੱਤੇ ਹਲੇ ਨਹੀਂ ਲਾਇਆ ਕਿਸੇ ਨੇ। 22 ਲਾਇਆ ਵੀਰੇ ਕਿ 24? 24.06 ਲਾਇਆ। ਠੀਕ ਆ ਵੀਰੇ, ਠੀਕ ਆ ਵੀਰੇ, ਟਾਈਮ ਹੈ ਨਾ।
ਜੀਵਨ, ਓ ਜੀਵਨ।
ਹੋਈ ਦੀ ਗੱਲ ਹੋਣੀ, ਇਹਨਾਂ ਨਾਲ ਮਿਲ ਗਈ ਤੁਹਾਨੂੰ?
ਉਹ ਦੇ ਬਬਲੂ ਆ ਗਿਆ।
ਇਹ ਤੇਰੇ ਹਾਂ, ਉਹ ਨਹੀਂ, ਦੋ ਰਹਿ ਗਏ ਮੂਹਰੇ।
ਤੂੰ ਬੜੇ
ਮੈਂ ਹਾਲੇ ਉਹ ਛੱਡ ਕੇ ਆ ਗਿਆ ਬਸ। ਕਿਹੜੀ?
ਉਹ ਕੋਈ ਨਹੀਂ, ਉਹ ਵੀਰੇ ਚਾਰ।
ਲਿਆ ਨੇੜੇ ਬੜਾ। ਓਏ, ਉਹ ਲਿਆ ਗੱਡੀ ਤੋਂ ਬਾਅਦ। ਲਿਆ, ਲਿਆ ਬੜਾ।
ਦੇਖਿਓ ਬਾਈ, ਇੱਧਰ ਹੋ ਜਾਈਏ ਆਪਾਂ ਇੱਕ ਸਾਈਡ ਤੇ, ਜਾਨਵਰ ਦਾ ਪਤਾ ਨਹੀਂ ਹੁੰਦਾ।
ਇਹਦੇ ਪਿੱਛੇ ਹੋ ਜਾ ਤੂੰ।
ਕੋਈ ਨਹੀਂ, ਕੋਈ ਨਹੀਂ ਅੰਕਲ।
ਪਿੱਛੇ ਦੇਖ ਲੈ, ਬੰਟੀ ਹੁਣੀ ਵੀ ਆਏ।
ਇਹ ਸੀ ਬਾਈ ਆਪਣਾ ਬੋਪਾ ਰਾਮਾ ਕਲਾਂ ਦਾ ਬਲਦਾਂ ਦੀਆਂ ਦੌੜਾਂ ਦਾ ਟੂਰਨਾਮੈਂਟ ਮੁਕਾਬਲਾ। ਤੇ ਜਿੰਨੇ ਵੀ ਸੱਜਣਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਹੈ, ਜਿਹੜੇ ਭੈਣ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੈ, ਸ਼ੇਅਰ ਕਰ ਦਿਓ। ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ। ਆਪਾਂ ਨੂੰ ਤੁਹਾਡੇ ਸਾਥ ਦੀ ਲੋੜ ਆ, ਅੱਗੇ ਚੱਲ ਕੇ ਆਪਾਂ ਇਹ ਕੰਮ ਹੋਰ ਬਿਹਤਰ ਕਰਦੇ ਜਾਵਾਂਗੇ। ਹਲੇ ਆਪਾਂ ਇਹ ਫੀਲਡ 'ਚ ਨਵੇਂ ਆ ਤੇ ਤੁਹਾਡੇ ਸਾਥ ਦੀ ਲੋੜ ਆ ਫਿਲਹਾਲ ਦੀ ਘੜੀ, ਠੀਕ ਆ। ਤੇ ਜਿਵੇਂ ਜਿਵੇਂ ਵੀ ਆਪਣਾ ਕੰਮ ਹੁੰਦਾ ਗਿਆ ਤੇ ਆਪਾਂ ਇਹਨੂੰ ਪਰਫੈਕਟ ਕਰਦੇ ਜਾਵਾਂਗੇ ਤੇ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਬਣੇ ਸਾਰੇ ਜਣੇ ਆਪਣੀ ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ। ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।